ਪਾਰਟ 4, ਭਾਗ ਚੌਥਾ, ਜੀਵਨ ਸ਼ੈਲੀ ਵਿੱਚ ਬੈਰੀਐਟ੍ਰਿਕ ਤਬਦੀਲੀਆਂ। ਹੈਲੋ, Humber River Health ਵਿਖੇ ਬੈਰੀਐਟ੍ਰਿਕ ਸਰਜਰੀ ਪ੍ਰੋਗਰਾਮ ਦੇ ਮਰੀਜ਼ ਜਾਣਕਾਰੀ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਬੈਰੀਐਟ੍ਰਿਕ ਸਰਜਰੀ ਪ੍ਰੋਗਰਾਮ ਭਾਗ ਚੌਥਾ, ਜੀਵਨ ਸ਼ੈਲੀ ਵਿੱਚ ਬੈਰੀਐਟ੍ਰਿਕ ਤਬਦੀਲੀਆਂ ਕਰਨਾ ਬਾਰੇ ਇਸ ਆਨਲਾਈਨ ਜਾਣਕਾਰੀ ਸੈਸ਼ਨ ਵਿੱਚ ਤੁਹਾਡੀ ਅਗਵਾਈ ਕਰਨ ਵਿੱਚ ਮੈਨੂੰ ਖੁਸ਼ੀ ਹੈ। ਇਹ ਮੋਡਿਊਲ ਵਿੱਚ ਤੁਸੀਂ ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਜੀਵਨ ਭਰ ਦੇ ਖੁਰਾਕ ਅਤੇ ਜੀਵਨ ਸ਼ੈਲੀ ਸੰਬੰਧੀ ਅਭਿਆਸਾਂ ਬਾਰੇ ਜਾਣੋਗੇ। ਜੇਕਰ ਤੁਸੀਂ ਪਹਿਲਾਂ ਹੀ ਅਜਿਹਾ ਨਹੀਂ ਕੀਤਾ ਹੈ, ਤਾਂ ਕਿਰਪਾ ਕਰਕੇ ਬੈਰੀਐਟ੍ਰਿਕ ਰਿਸੋਰਸ ਬੁੱਕ ਦੀ ਇੱਕ ਕਾਪੀ ਡਾਊਨਲੋਡ ਕਰੋ ਅਤੇ ਜਦੋਂ ਤੁਸੀਂ ਇਸ ਸੈਸ਼ਨ ਵਿੱਚ ਭਾਗ ਲੈਂਦੇ ਹੋ ਤਾਂ ਉਸ ਨੂੰ ਪੜ੍ਹੋ। ਜਿਵੇਂ ਕਿ ਅਸੀਂ ਪਿਛਲੇ ਮੋਡਿਊਲਾਂ ਵਿੱਚ ਚਰਚਾ ਕੀਤੀ ਹੈ, ਜੀਵਨਸ਼ੈਲੀ ਵਿੱਚ ਬੈਰੀਐਟ੍ਰਿਕ ਤਬਦੀਲੀਆਂ ਦਾ ਪਾਲਣ ਕਰਨਾ ਪੋਸ਼ਣ ਸੰਬੰਧੀ ਆਮ ਸਮੱਸਿਆਵਾਂ ਦੇ ਜੋਖਮ ਨੂੰ ਘਟਾ ਸਕਦਾ ਹੈ, ਭੋਜਨ ਸਹਿਣਸ਼ੀਲਤਾ ਵਧਾ ਸਕਦਾ ਹੈ, ਪਾਚਨ ਨੂੰ ਵੱਧ ਤੋਂ ਵੱਧ ਕਰਦਾ ਹੈ ਅਤੇ ਸਿਹਤ, ਭਾਰ ਘਟਾਉਣ ਅਤੇ ਲੰਬੇ ਸਮੇਂ ਦੀ ਸਫਲਤਾ ਨੂੰ ਬਿਹਤਰ ਬਣਾਉਂਦਾ ਹੈ। ਜੀਵਨਸ਼ੈਲੀ ਵਿੱਚ ਬੈਰੀਐਟ੍ਰਿਕ ਤਬਦੀਲੀਆਂ ਬਾਰੇ ਜ਼ਿਆਦਾਤਰ ਜਾਣਕਾਰੀ ਰਿਸੋਰਸ ਬੁੱਕ ਦੇ ਪੰਨਾ 68 ਅਤੇ ਉਸ ਤੋਂ ਅੱਗੇ ਪਾਈ ਜਾ ਸਕਦੀ ਹੈ। ਯਾਦ ਰੱਖੋ, ਬੈਰੀਐਟ੍ਰਿਕ ਸਰਜਰੀ ਇੱਕ ਤੇਜ਼ ਹੱਲ ਨਹੀਂ ਹੈ। ਇਹ ਇੱਕ ਅਜਿਹਾ ਸਾਧਨ ਹੈ ਜਿਸ ਲਈ ਤੁਹਾਨੂੰ ਪੋਸ਼ਣ ਸੰਬੰਧੀ ਸਮੱਸਿਆਵਾਂ ਦੇ ਜੋਖਮ ਨੂੰ ਘਟਾਉਣ, ਭੋਜਨ ਸਹਿਣਸ਼ੀਲਤਾ ਅਤੇ ਪਾਚਨ ਸ਼ਕਤੀ ਨੂੰ ਵਧਾਉਣ ਅਤੇ ਭਾਰ ਪ੍ਰਬੰਧਨ ਅਤੇ ਬਿਹਤਰ ਸਿਹਤ ਵਿੱਚ ਲੰਬੇ ਸਮੇਂ ਦੀ ਸਫਲਤਾ ਪ੍ਰਾਪਤ ਕਰਨ ਲਈ ਖੁਰਾਕ ਅਤੇ ਜੀਵਨ ਸ਼ੈਲੀਆਂ ਦੀ ਸਿਫਾਰਸ਼ਾਂ ਦੀ ਪਾਲਣਾ ਕਰਕੇ ਇਸ ਨਾਲ ਕੰਮ ਕਰਨ ਦੀ ਲੋੜ ਹੈ। ਖੁਰਾਕ ਅਤੇ ਜੀਵਨ ਸ਼ੈਲੀ ਵਿੱਚ ਇਹ ਤਬਦੀਲੀਆਂ ਕਰਨ ਲਈ ਸਰਜਰੀ ਤੋਂ ਬਾਅਦ ਤੱਕ ਉਡੀਕ ਨਾ ਕਰੋ। ਤੁਸੀਂ ਹੁਣੇ ਕੁਝ ਸਿਫਾਰਸ਼ਾਂ ਦਾ ਅਭਿਆਸ ਕਰਨਾ ਸ਼ੁਰੂ ਕਰ ਸਕਦੇ ਹੋ। ਤੁਸੀਂ ਇੱਕ ਯੋਜਨਾ ਬਣਾਉਣ ਅਤੇ ਆਪਣੀ ਪ੍ਰਗਤੀ ਨੂੰ ਟਰੈਕ ਕਰਨ ਵਿੱਚ ਤੁਹਾਡੀ ਮਦਦ ਕਰਨ ਲਈ ਬੈਰੀਐਟ੍ਰਿਕ ਰਿਸੋਰਸ ਬੁੱਕ ਤੇ ਪੰਨਾ 31 ਤੇ ਦਿੱਤੀ ਚੈੱਕਲਿਸਟ ਦੀ ਵਰਤੋਂ ਕਰ ਸਕਦੇ ਹੋ। ਬੈਰੀਐਟ੍ਰਿਕ ਟੀਮ ਦੇ ਜੀਵਨ ਸ਼ੈਲੀ ਵਿੱਚ ਤਬਦੀਲੀਆਂ ਕਰਨ ਵਿੱਚ ਤੁਹਾਡੀ ਮਦਦ ਕਰਨ ਲਈ ਵਾਧੂ ਵੀਡੀਓ ਸਰੋਤ ਵਿਕਸਿਤ ਕੀਤੇ ਹਨ। ਹੋਰ ਵੇਰਵਿਆਂ ਲਈ ਕਿਰਪਾ ਕਰਕੇ ਇਹਨਾਂ ਵੀਡੀਓਜ਼ ਨੂੰ ਦੇਖੋ। ਉਹ www.hrh.ca/programs/surgery ਤੇ ਸਾਡੀ ਸਰਜਰੀ ਵੈੱਬਸਾਈਟ ਤੇ ਵੀ ਲੱਭੇ ਜਾ ਸਕਦੇ ਹਨ। ਇਸ ਤੋਂ ਇਲਾਵਾ ਕਿਰਪਾ ਕਰਕੇ ਬੈਰੀਐਟ੍ਰਿਕ ਸਰਜਰੀ ਕਰਵਾਉਣ ਲਈ ਆਪਣੀ ਵਚਨਬੱਧਤਾ ਨੂੰ ਪ੍ਰਦਰਸ਼ਿਤ ਕਰਨ ਲਈ ਬੈਰੀਐਟ੍ਰਿਕ ਟੀਮ ਨਾਲ ਤੁਹਾਡੇ ਦੁਆਰਾ ਕੀਤੀਆਂ ਗਈਆਂ ਜੀਵਨਸ਼ੈਲੀ ਤਬਦੀਲੀਆਂ ਬਾਰੇ ਚਰਚਾ ਕਰਨ ਲਈ ਤਿਆਰ ਰਹੋ।
ਆਓ ਹੁਣ ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਜੀਵਨ ਭਰ ਦੀਆਂ ਖੁਰਾਕ ਅਤੇ ਜੀਵਨਸ਼ੈਲੀ ਸੰਬੰਧੀ ਤਬਦੀਲੀਆਂ ਦੀ ਸਮੀਖਿਆ ਕਰੀਏ। ਇਹ ਸੰਖੇਪ ਸਾਰਾਂਸ਼ ਹੈ ਅਤੇ ਜਿਵੇਂ ਕਿ ਅਸੀਂ ਅੱਗੇ ਵਧਦੇ ਹਾਂ, ਤੁਸੀਂ ਰਿਸੋਰਸ ਬੁੱਕ ਦਾ ਪੰਨਾ 68 ਵੀ ਦੇਖ ਸਕਦੇ ਹੋ। ਸਰਜਰੀ ਤੋਂ ਬਾਅਦ ਪ੍ਰਤੀ ਦਿਨ 3 ਭੋਜਨ ਅਤੇ 1 ਤੋਂ 2 ਸਨੈਕ ਸ਼ਾਮਲ ਕਰਨ ਲਈ ਭੋਜਨ ਸੰਬੰਧੀ ਰੂਟੀਨ ਸਥਾਪਿਤ ਕਰਨਾ ਅਤੇ ਉਸ ਦਾ ਪਾਲਣ ਕਰਨਾ ਮਹੱਤਵਪੂਰਨ ਹੈ। ਭੁੱਖ ਨਾ ਲੱਗਣ 'ਤੇ ਵੀ ਖਾਣਾ ਮਹੱਤਵਪੂਰਨ ਹੈ, ਕਿਉਂਕਿ ਖਾਣਾ ਨਾ ਖਾਣ ਨਾਲ ਕੁਪੋਸ਼ਣ ਹੋ ਸਕਦਾ ਹੈ ਅਤੇ ਲੰਬੇ ਸਮੇਂ ਵਿੱਚ ਭਾਰ ਮੁੜ ਕੇ ਵੱਧ ਸਕਦਾ ਹੈ। ਜਾਗਣ ਦੇ 2 ਘੰਟਿਆਂ ਦੇ ਅੰਦਰ ਆਪਣਾ ਪਹਿਲਾ ਭੋਜਨ ਕਰਨ ਦਾ ਟੀਚਾ ਰੱਖੋ ਅਤੇ ਆਪਣੇ ਭੋਜਨ ਵਿੱਚ 4 ਤੋਂ 6 ਘੰਟਿਆਂ ਤੋਂ ਵੱਧ ਸਮਾਂ ਨਾ ਰੱਖੋ। ਲੋੜ ਅਨੁਸਾਰ ਭੋਜਨ ਦੇ ਵਿਚਕਾਰ ਸਨੈਕ ਸ਼ਾਮਿਲ ਕਰੋ। ਤੁਸੀਂ ਖਾਣੇ ਦੀ ਰੂਟੀਨ ਦੇ ਉਦਾਹਰਨਾਂ ਲਈ ਬੈਰੀਐਟ੍ਰਿਕ ਰਿਸੋਰਸ ਬੁੱਕ ਦਾ ਪੰਨਾ 15 ਦੇਖ ਸਕਦੇ ਹੋ। ਯਕੀਨੀ ਬਣਾਓ ਕਿ ਤੁਸੀਂ ਹਰ ਭੋਜਨ ਅਤੇ ਸਨੈਕ ਵਿੱਚ ਪ੍ਰੋਟੀਨ ਵਾਲੇ ਭੋਜਨ ਸ਼ਾਮਿਲ ਕਰਦੇ ਹੋ। ਤੁਹਾਨੂੰ ਆਪਣੇ ਘੱਟ ਚਰਬੀ ਵਾਲੇ ਮਾਸਪੇਸ਼ੀ ਪੁੰਜ ਨੂੰ ਬਣਾਈ ਰੱਖਣ ਲਈ ਪ੍ਰਤੀ ਦਿਨ 70 ਤੋਂ 100 ਗ੍ਰਾਮ ਪ੍ਰੋਟੀਨ ਦਾ ਟੀਚਾ ਰੱਖਣਾ ਚਾਹੀਦਾ ਹੈ ਅਤੇ ਸਰਜਰੀ ਤੋਂ ਬਾਅਦ ਪਹਿਲੇ 3 ਮਹੀਨਿਆਂ ਲਈ ਤੁਹਾਨੂੰ 1 ਤੋਂ 2 ਪ੍ਰੋਟੀਨ ਸ਼ੇਕ ਸ਼ਾਮਲ ਕਰਨ ਦੀ ਲੋੜ ਹੋਵੇਗੀ। ਤੁਸੀਂ ਪ੍ਰੋਟੀਨ ਭੋਜਨ ਸਰੋਤਾਂ ਦੀ ਸੂਚੀ ਲਈ ਰਿਸੋਰਸ ਬੁੱਕ ਦਾ ਪੰਨਾ 84 ਦੇਖ ਸਕਦੇ ਹੋ। ਸੰਤੁਲਿਤ ਭੋਜਨ ਅਤੇ ਸਨੈਕ ਖਾਣਾ ਯਕੀਨੀ ਬਣਾਉਂਦਾ ਹੈ ਕਿ ਤੁਸੀਂ ਕਈ ਤਰ੍ਹਾਂ ਦੇ ਪੌਸ਼ਟਿਕ ਤੱਤਾਂ ਦਾ ਸੇਵਨ ਕਰਦੇ ਹੋ। ਯਕੀਨੀ ਬਣਾਓ ਕਿ ਤੁਹਾਡੀ ਪਲੇਟ ਵਿੱਚ ਉਹ ਭੋਜਨ ਸ਼ਾਮਿਲ ਹਨ ਜੋ ਪ੍ਰੋਟੀਨ, ਕਾਰਬੋਹਾਈਡਰੇਟ ਅਤੇ ਸਬਜ਼ੀਆਂ ਪ੍ਰਦਾਨ ਕਰਦੇ ਹਨ। ਸੰਤੁਲਿਤ ਪਲੇਟ ਬਾਰੇ ਵਧੇਰੇ ਜਾਣਕਾਰੀ ਲਈ ਤੁਸੀਂ ਰਿਸੋਰਸ ਬੁੱਕ ਦਾ ਪੰਨਾ 16 ਦੇਖ ਸਕਦੇ ਹੋ। ਇਹ ਹੈ ਜਿਵੇਂ ਇੱਕ ਸੰਤੁਲਿਤ ਪਲੇਟ ਦਿਖਾਈ ਦਿੰਦੀ ਹੈ। ਇਸ ਜਾਣਕਾਰੀ ਲਈ ਤੁਸੀਂ ਰਿਸੋਰਸ ਬੁੱਕ ਦਾ ਪੰਨਾ 54 ਦੇਖ ਸਕਦੇ ਹੋ। ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਇੱਥੇ ਸੂਚੀਬੱਧ ਹਿੱਸਿਆਂ ਦੇ ਸਾਈਜ਼, ਪੋਰਸ਼ਨ ਸਾਈਜ਼ਸ, ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਲਈ ਵਿਸ਼ਿਸ਼ਟ ਹਨ। ਤੁਸੀਂ ਆਪਣੀ ਸਰਜਰੀ ਤੋਂ ਪਹਿਲਾਂ ਸਿਹਤਮੰਦ ਖਾਣ ਦਾ ਅਭਿਆਸ ਕਰਨ ਲਈ ਇਸ ਸੰਤੁਲਿਤ ਪਲੇਟ ਦੀ ਪਾਲਣਾ ਵੀ ਕਰ ਸਕਦੇ ਹੋ। ਸਰਜਰੀ ਤੋਂ ਪਹਿਲਾਂ ਤੁਹਾਡਾ ਹਿੱਸਾ ਵੱਡਾ ਹੋ ਸਕਦਾ ਹੈ, ਪਰੰਤੂ ਗੈਰ ਸਟਾਰਚੀ ਸਬਜ਼ੀਆਂ ਦੀ ਅੱਧੀ ਪਲੇਟ, ਸਟਾਰਚ ਅਤੇ ਅਨਾਜ ਦੀ 1/4 ਪਲੇਟ ਅਤੇ ਚਰਬੀ ਪ੍ਰੋਟੀਨ ਦੀ 1/4 ਪਲੇਟ ਦਾ ਟੀਚਾ ਰੱਖਣ ਦੀ ਕੋਸ਼ਿਸ਼ ਕਰੋ। ਸੰਤੁਲਿਤ ਪਲੇਟ ਬਣਾਉਣ ਵਿੱਚ ਤੁਹਾਡੀ ਮਦਦ ਕਰਨ ਲਈ ਇਹ ਹਰੇਕ ਭੋਜਨ ਸਮੂਹ ਦੇ ਭੋਜਨਾਂ ਦੇ ਕੁਝ ਉਦਾਹਰਣ ਹਨ। ਪ੍ਰੋਟੀਨ ਦੇ ਚੰਗੇ ਸਰੋਤ ਮੰਨੇ ਜਾਣ ਵਾਲੇ ਭੋਜਨ: ਚਿਕਨ, ਟਰਕੀ, ਸੂਰ, ਬੀਫ, ਵਾਧੂ ਘੱਟ ਚਰਬੀ ਵਾਲਾ ਗਰਾਊਂਡ ਬੀਫ, ਚਿਕਨ ਜਾਂ ਟਰਕੀ, ਮੱਛੀ, ਡੇਅਰੀ ਉਤਪਾਦ ਜਿਵੇਂ ਘੱਟ ਚਰਬੀ ਵਾਲਾ ਕਾਟੇਜ ਚੀਜ਼, ਘੱਟ ਚਰਬੀ ਵਾਲਾ ਗ੍ਰੀਕ ਦਹੀਂ, ਘੱਟ ਚਰਬੀ ਵਾਲਾ ਚੀਜ਼। ਹੋਰ ਭੋਜਨ ਜਿਵੇਂ ਬੀਨਸ, ਦਾਲਾਂ, ਫਲੀਆਂ, ਟੋਫੂ, ਟੈਂਪੇ, ਅੰਡੇ ਅਤੇ ਟੈਕਸਚਰਡ ਵੈਜੀਟੇਬਲ ਪ੍ਰੋਟੀਨ ਹਨ।
ਕਿਰਪਾ ਕਰਕੇ ਧਿਆਨ ਦਿਓ ਕਿ 1 ਔਂਸ ਪ੍ਰੋਟੀਨ ਭਰਪੂਰ ਭੋਜਨ ਜਾਂ 30 ਗ੍ਰਾਮ ਪ੍ਰੋਟੀਨ ਭਰਪੂਰ ਭੋਜਨ ਵਿੱਚ ਸਿਰਫ ਲਗਭਗ 7 ਗ੍ਰਾਮ ਪ੍ਰੋਟੀਨ ਪੌਸ਼ਟਿਕ ਤੱਤ ਹੁੰਦਾ ਹੈ। ਕਾਰਬੋਹਾਈਡਰੇਟ ਦੇ ਸਰੋਤ ਮੰਨੇ ਜਾਣ ਵਾਲੇ ਭੋਜਨ ਸਰੋਤ ਇਹ ਹਨ: ਸਾਬਤ ਅਨਾਜ ਦੀ ਡਬਲ ਰੋਟੀ, ਸਾਬਤ ਅਨਾਜ ਵਾਲੇ ਚੌਲ, ਸਾਬਤ ਅਨਾਜ ਵਾਲਾ ਪਾਸਤਾ, ਕੀਨੂਆ, ਕੁਸਕੁਸ, ਓਟਸ, ਜੌਂ, ਫੇਰੋ, ਬਾਜਰਾ, ਸਟਾਰਚ ਵਾਲੀਆਂ ਸਬਜ਼ੀਆਂ ਜਿਵੇਂ ਮੱਕੀ, ਆਲੂ, ਸ਼ੱਕਰਕੰਦੀ, ਯੈਮ, ਸਕੁਐਸ਼, ਸ਼ਲਗਮ, ਹਰੇ ਮਟਰ, ਪਲੈਂਟੇਨ, ਐਡੋ ਔਰ ਕਾਸਵਾ, ਬੀਨਸ, ਦਾਲਾਂ, ਫਲੀਆਂ ਅਤੇ ਸਾਰੇ ਫਲ, ਜਮਾਏ ਹੋਏ ਜਾਂ ਤਾਜ਼ਾ ਜਾਂ ਪਾਣੀ ਵਿੱਚ ਡੱਬਾਬੰਦ। ਗੈਰ ਸਟਾਰਚੀ ਸਬਜ਼ੀਆਂ ਦੇ ਕੁਝ ਉਦਾਹਰਣ ਹਨ: ਆਰਟੀਚੋਕ, ਅਰੂਗਲਾ, ਐਸਪੈਰੇਗਸ, ਬੋਕ ਚੋਏ, ਬ੍ਰੋਕਲੀ, ਬ੍ਰੋਕਲੀਨੀ, ਬਰਸਲ ਸਪਰਾਊਟਸ, ਫੁੱਲ ਗੋਭੀ, ਬੰਦ ਗੋਭੀ, ਗਾਜਰਾਂ, ਬੈਂਗਣ, ਹਰੇ ਜਾਂ ਪੀਲੇ ਬੀਨਸ, ਪਾਲਕ, ਰੋਮਨ ਲੈਟਸ, ਪੈਪਰਸ, ਪਿਆਜ਼, ਮਸ਼ਰੂਮ, ਟਮਾਟਰ, ਜ਼ੁਕੀਨੀ ਆਦਿ। ਸੰਭਵ ਹੈ ਕਿ ਸੂਰ ਦੇ ਮਾਸ, ਪੋਰਕ, ਬੀਫ, ਅੰਡੇ, ਡਬਲ ਰੋਟੀ, ਚੌਲ ਅਤੇ ਪਾਸਤਾ ਵਰਗੇ ਭੋਜਨ ਸਰਜਰੀ ਤੋਂ ਬਾਅਦ ਚੰਗੀ ਤਰ੍ਹਾਂ ਬਰਦਾਸ਼ਤ ਨਾ ਹੋਣ। ਹੋਰ ਉਦਾਹਰਣਾਂ ਲਈ ਤੁਸੀਂ ਪੰਨੇ 22 ਤੋਂ 23 ਨੂੰ ਵੀ ਦੇਖ ਸਕਦੇ ਹੋ। ਇਹ ਸੰਤੁਲਿਤ ਭੋਜਨ ਦੇ ਹੋਰ ਉਦਾਹਰਣ ਹਨ ਅਤੇ ਤੁਸੀਂ ਰਿਸੋਰਸ ਬੁੱਕ ਦੇ ਪੰਨਾ 109 ਤੋਂ 117 ਤੋਂ ਸਪੈਸ਼ਲ ਮੈਨਿਊ ਯੋਜਨਾਵਾਂ ਵੀ ਲੱਭ ਸਕਦੇ ਹੋ। ਆਓ ਹੋਰ ਬੈਰੀਐਟ੍ਰਿਕ ਜੀਵਨਸ਼ੈਲੀ ਤਬਦੀਲੀਆਂ ਨੂੰ ਜਾਰੀ ਰੱਖੀਏ। ਤੁਸੀਂ ਹੁਣ ਸੋਚ ਸਮਝ ਕੇ ਖਾਣ ਦੀਆਂ ਤਕਨੀਕਾਂ ਦਾ ਅਭਿਆਸ ਕਰਨਾ ਸ਼ੁਰੂ ਕਰ ਸਕਦੇ ਹੋ। ਖਾਣ ਦੇ ਹਰੇਕ ਸਮੇਂ 'ਤੇ 30 ਤੋਂ 60 ਮਿੰਟ ਲੈਣ ਦੀ ਉਮੀਦ ਕਰੋ। ਆਪਣੇ ਭੋਜਨ ਨੂੰ ਚੰਗੀ ਤਰ੍ਹਾਂ ਚਬਾਓ। ਭੋਜਨ ਅਤੇ ਤਰਲ ਪਦਾਰਥਾਂ ਵਿੱਚ 30 ਮਿੰਟ ਦਾ ਫਾਸਲਾ ਰੱਖੋ ਅਤੇ ਖਾਣੇ ਦੇ ਸਮਿਆਂ 'ਤੇ ਛੋਟਾ ਹਿੱਸਾ ਖਾਓ। ਇਹ ਉਲਟੀਆਂ, ਮਤਲੀ, ਰੁਕਾਵਟ ਅਤੇ ਡੰਪਿੰਗ ਸਿੰਡਰੋਮ ਨੂੰ ਰੋਕਣ ਵਿੱਚ ਮਦਦ ਕਰ ਸਕਦਾ ਹੈ। ਇਹ ਤੁਹਾਡੇ ਸਰੀਰ ਨੂੰ ਬਿਹਤਰ ਢੰਗ ਨਾਲ ਹਜ਼ਮ ਕਰਨ ਅਤੇ ਸੋਖਣ ਵਿੱਚ ਮਦਦ ਕਰਦਾ ਹੈ ਅਤੇ ਭੋਜਨ ਸਹਿਣਸ਼ੀਲਤਾ ਵਿੱਚ ਵੀ ਸੁਧਾਰ ਕਰਦਾ ਹੈ। ਅਸੀਂ ਤੁਹਾਨੂੰ ਹੁਣੇ ਵਿਟਾਮਿਨ ਅਤੇ ਖਣਿਜ ਪੂਰਕਾਂ ਬਾਰੇ ਪੜਚੋਲ ਸ਼ੁਰੂ ਕਰਨ ਲਈ ਉਤਸ਼ਾਹਿਤ ਕਰਦੇ ਹਾਂ। ਤੁਹਾਨੂੰ ਮਲਟੀਵਿਟਾਮਿਨ ਪਲੱਸ ਖਣਿਜ, ਕੈਲਸ਼ੀਅਮ, ਵਿਟਾਮਿਨ ਡੀ ਅਤੇ ਵਿਟਾਮਿਨ B12 ਲੈਣ ਦੀ ਜ਼ਰੂਰਤ ਹੋਵੇਗੀ।
ਅਤੇ ਇਹ ਜੀਵਨ ਭਰ ਲਈ ਜ਼ਰੂਰੀ ਹਨ। ਸਰਜਰੀ ਤੋਂ ਬਾਅਦ ਪਹਿਲੇ 3 ਮਹੀਨਿਆਂ ਲਈ ਸਾਰੇ ਪੂਰਕਾਂ ਅਤੇ ਹੋਰ ਸਾਰੀਆਂ ਪ੍ਰਿਸਕ੍ਰਿਪਸ਼ਨ ਦਵਾਈਆਂ ਲਈ ਚਬਾਉਣ ਯੋਗ ਜਾਂ ਤਰਲ ਜਾਂ ਪੀਸੇ ਹੋਏ ਫਾਰਮੈਟ ਵਿੱਚ ਹੋਣਾ ਜ਼ਰੂਰੀ ਹੈ। ਤੁਹਾਡੇ ਖੂਨ ਦੇ ਟੈਸਟਾਂ ਦੇ ਨਤੀਜਿਆਂ ਦੇ ਆਧਾਰ 'ਤੇ ਵਾਧੂ ਪੂਰਕਾਂ ਦੀ ਲੋੜ ਹੋ ਸਕਦੀ ਹੈ। ਤਰਲ ਪਦਾਰਥਾਂ ਨੂੰ ਪੀ ਕੇ ਆਪਣੀ ਹਾਈਡਰੇਸ਼ਨ ਬਣਾਈ ਰੱਖੋ ਅਤੇ ਪ੍ਰਤੀ ਦਿਨ 1.5 ਤੋਂ 2 ਲੀਟਰ ਪਾਣੀ ਪੀਣ ਦਾ ਟੀਚਾ ਰੱਖੋ। ਪਾਣੀ ਸਭ ਤੋਂ ਵਧੀਆ ਵਿਕਲਪ ਹੈ ਅਤੇ ਤੁਸੀਂ ਬਿਨਾਂ ਕੈਲੋਰੀਆਂ ਵਾਲੇ ਪੀਣ ਵਾਲੇ ਪਦਾਰਥਾਂ ਵੀ ਚੁਣ ਸਕਦੇ ਹੋ। ਕਾਰਬੋਨੇਟਿਡ ਡਰਿੰਕਸ ਤੋਂ ਪਰਹੇਜ਼ ਕਰੋ। ਸਟ੍ਰਾਅ ਨਾਲ ਪੀਣ ਤੋਂ ਵੀ ਪਰਹੇਜ਼ ਕਰੋ, ਕਿਉਂਕਿ ਇਸ ਨਾਲ ਗੈਸ ਅਤੇ ਪੇਟ ਦਾ ਆਫਰਨਾ ਹੋ ਸਕਦਾ ਹੈ। ਅਸੀਂ ਸੁੱਕੇ ਅਤੇ ਸਖਤ ਬਣਤਰਾਂ ਵਾਲੇ ਭੋਜਨਾਂ ਤੋਂ ਵੀ ਬਚਣਾ ਚਾਹੁੰਦੇ ਹਾਂ, ਕਿਉਂਕਿ ਉਹ ਹਜ਼ਮ ਕਰਨ ਵਿੱਚ ਔਖੇ ਹੁੰਦੇ ਹਨ। ਸਟੀਮਿੰਗ, ਉਬਾਲਣ ਜਾਂ ਬਰੇਜ਼ ਕਰਨ, ਕ੍ਰੌਕਪੌਟ ਜਾਂ ਸਲੋ ਕੁੱਕਰ ਜਾਂ ਪ੍ਰੈਸ਼ਰ ਕੁੱਕਰ ਆਦਿ ਦੀ ਵਰਤੋਂ ਕਰਨ ਵਰਗੇ ਨਮੀ ਵਾਲੇ ਪਕਾਉਣ ਦੇ ਤਰੀਕੇ ਚੁਣੋ। ਬਾਰਬੀਕਿਊਇੰਗ, ਗ੍ਰਿਲਿੰਗ, ਰੋਸਟਿੰਗ ਜਾਂ ਪੈਨ ਫਰਾਈਂਗ ਵਰਗੇ ਸੁੱਕੇ ਖਾਣਾ ਪਕਾਉਣ ਦੇ ਤਰੀਕਿਆਂ ਤੋਂ ਬਚੋ, ਕਿਉਂਕਿ ਇਹ ਭੋਜਨ ਨੂੰ ਸੁਕਾਉਂਦੇ ਹਨ ਅਤੇ ਦਰਦ ਅਤੇ ਭੋਜਨ ਦੇ ਫਸਣ ਦੀ ਭਾਵਨਾ ਪੈਦਾ ਕਰ ਸਕਦੇ ਹਨ। ਚਰਬੀ, ਚੀਨੀ ਅਤੇ ਸੋਡੀਅਮ ਦੀ ਵੱਧ ਮਾਤਰਾ ਵਾਲੇ ਭੋਜਨਾਂ ਤੋਂ ਪਰਹੇਜ਼ ਕਰੋ। ਜੇਕਰ ਤੁਸੀਂ ਉੱਚ ਚਰਬੀ ਵਾਲੇ, ਉੱਚ ਸ਼ੂਗਰ ਵਾਲੇ ਭੋਜਨਾਂ ਦਾ ਸੇਵਨ ਕਰਦੇ ਹੋ ਤਾਂ ਡੰਪਿੰਗ ਸਿੰਡਰੋਮ ਹੋ ਸਕਦਾ ਹੈ। ਇਸ ਲਈ ਯਕੀਨੀ ਬਣਾਓ ਕਿ ਤੁਸੀਂ ਭੋਜਨ ਦੇ ਲੇਬਲ ਪੜ੍ਹਦੇ ਹੋ ਅਤੇ ਉਹ ਭੋਜਨ ਚੁਣਦੇ ਹੋ ਜਿਨ੍ਹਾਂ ਵਿੱਚ 10 ਗ੍ਰਾਮ ਤੋਂ ਘੱਟ ਚੀਨੀ ਅਤੇ ਪ੍ਰਤੀ ਸਰਵਿੰਗ ਵਿੱਚ 5% ਤੋਂ ਘੱਟ ਚਰਬੀ ਦਾ ਰੋਜ਼ਾਨਾ ਮੂਲ ਜਾਂ ਪ੍ਰਤੀ ਸਰਵਿੰਗ 3 ਗ੍ਰਾਮ ਤੋਂ ਘੱਟ ਚਰਬੀ ਹੋਵੇ। ਰਿਸੋਰਸ ਬੁੱਕ ਦੇ ਪੰਨੇ 17 ਤੋਂ 19 ਤੁਹਾਨੂੰ ਇਸ ਬਾਰੇ ਮਾਰਗਦਰਸ਼ਨ ਕਰਦੇ ਹਨ ਕਿ ਪੋਸ਼ਣ ਸੰਬੰਧੀ ਤੱਥ ਟੇਬਲ ਨੂੰ ਕਿਵੇਂ ਪੜ੍ਹਨਾ ਹੈ। ਯਕੀਨੀ ਬਣਾਓ ਕਿ ਤੁਸੀਂ ਹਿੱਸਿਆਂ ਦੇ ਸਾਈਜ਼, ਪੋਰਸ਼ਨ ਸਾਈਜ਼ਸ ਨੂੰ ਦੇਖਦੇ ਹੋ। ਲੇਬਲ 'ਤੇ ਦਿੱਤੇ ਹਿੱਸੇ ਦਾ ਸਾਈਜ਼ ਇਸ ਤੋਂ ਵੱਖਰਾ ਹੋ ਸਕਦਾ ਹੈ ਕਿ ਤੁਸੀਂ ਅਸਲ ਵਿੱਚ ਕਿੰਨਾ ਭੋਜਨ ਖਾਣ ਜਾ ਰਹੇ ਹੋ। ਉਹ ਭੋਜਨ ਚੁਣੋ ਜੋ ਪ੍ਰਤੀ ਸਰਵਿੰਗ 10 ਗ੍ਰਾਮ ਚੀਨੀ ਤੋਂ ਘੱਟ ਜਾਂ ਪ੍ਰਤੀ ਸਰਵਿੰਗ ਕੁੱਲ ਚਰਬੀ ਦੇ 3 ਗ੍ਰਾਮ ਤੋਂ ਘੱਟ ਜਾਂ ਪ੍ਰਤੀ ਸਰਵਿੰਗ ਕੁੱਲ ਚਰਬੀ ਦੇ ਰੋਜ਼ਾਨਾ ਮੂਲ ਦੇ 5% ਤੋਂ ਘੱਟ ਹੋਵੇ। ਅਕਸਰ ਵੱਧ ਪ੍ਰੋਟੀਨ ਅਤੇ ਰੇਸ਼ੇ ਫਾਈਬਰ ਵਾਲੇ ਭੋਜਨ ਚੁਣੋ।
ਸਰਜਰੀ ਤੋਂ ਬਾਅਦ 3 ਮਹੀਨਿਆਂ ਲਈ ਕੈਫੀਨ ਤੋਂ ਬਚੋ, ਕਿਉਂਕਿ ਇਹ ਪੇਟ ਦੇ ਪਾਊਚ ਵਿੱਚ ਜਲਨ ਪੈਦਾ ਕਰ ਸਕਦੀ ਹੈ ਅਤੇ ਪੇਟ ਦਾ ਅਲਸਰ ਵਿਕਸਿਤ ਕਰਨ ਦੇ ਜੋਖਮ ਨੂੰ ਵਧਾ ਸਕਦੀ ਹੈ। 3 ਮਹੀਨਿਆਂ ਬਾਅਦ ਕੈਫੀਨ ਵਾਲੇ ਪੀਣ ਵਾਲੇ ਪਦਾਰਥਾਂ ਨੂੰ 1 ਤੋਂ 2 ਕੱਪ ਜਾਂ 500 ਮਿਲੀਲੀਟਰ ਪ੍ਰਤੀ ਦਿਨ ਤੱਕ ਸੀਮਿਤ ਕਰੋ। ਤੁਹਾਨੂੰ ਸਰਜਰੀ ਤੋਂ ਬਾਅਦ 1 ਸਾਲ ਲਈ ਸ਼ਰਾਬ ਤੋਂ ਪਰਹੇਜ਼ ਕਰਨ ਦੀ ਵੀ ਲੋੜ ਹੈ। ਸ਼ਰਾਬ ਪੀਣਾ ਡੰਪਿੰਗ ਸਿੰਡਰੋਮ, ਭਾਰ ਮੁੜ ਕੇ ਵਧਣ ਅਤੇ ਪੇਟ ਵਿੱਚ ਅਲਸਰ ਵਿਕਸਿਤ ਕਰਨ ਦੇ ਜੋਖਮ ਨੂੰ ਵਧਾ ਸਕਦਾ ਹੈ। ਇਹ ਬੋਧਾਤਮਕ ਵਿਕਾਰ ਦੇ ਜੋਖਮ ਨੂੰ ਵੀ ਵਧਾਉਂਦਾ ਹੈ, ਕਿਉਂਕਿ ਇਹ ਸਰਜਰੀ ਤੋਂ ਬਾਅਦ ਵੱਧ ਤੇਜ਼ੀ ਨਾਲ ਸੋਖ ਲਈ ਜਾਂਦੀ ਹੈ। ਇਸ ਲਈ ਅਸੀਂ ਤੁਹਾਨੂੰ ਹੁਣੇ ਕੈਫੀਨ ਅਤੇ ਸ਼ਰਾਬ ਦੇ ਸੇਵਨ ਨੂੰ ਘਟਾਉਣਾ ਸ਼ੁਰੂ ਕਰਨ ਲਈ ਉਤਸ਼ਾਹਿਤ ਕਰਦੇ ਹਾਂ। ਲੰਮੇ ਸਮੇਂ ਲਈ ਭਾਰ ਨੂੰ ਘੱਟ ਰੱਖਣ ਵਿੱਚ ਤੁਹਾਡੀ ਮਦਦ ਕਰਨ ਲਈ ਤੁਸੀਂ ਪਹਿਲਾਂ ਹੀ ਆਪਣੇ ਭੋਜਨ ਦੀ ਯੋਜਨਾ ਬਣਾਉਣਾ ਚਾਹ ਸਕਦੇ ਹੋ। ਫਲਾਂ ਅਤੇ ਸਬਜ਼ੀਆਂ ਨੂੰ ਕੱਟਣ ਅਤੇ ਬੈਚਾਂ ਵਿੱਚ ਖਾਣਾ ਪਕਾਉਣ, ਪਹਿਲਾਂ ਤੋਂ ਹਿੱਸੇ ਬਣਾਉਣ ਅਤੇ ਸਮੇਂ ਤੋਂ ਪਹਿਲਾਂ ਭੋਜਨ ਨੂੰ ਜਮਾਉਣ ਬਾਰੇ ਵਿਚਾਰ ਕਰੋ। ਜਦੋਂ ਘਰ ਤੋਂ ਦੂਰ ਹੋਵੋ ਤਾਂ ਪੈਕ ਕੀਤੇ ਲੰਚ ਅਤੇ ਸਨੈਕਸ ਨਾਲ ਲੈ ਕੇ ਜਾਓ। ਭੋਜਨ ਦੀ ਯੋਜਨਾਬੰਦੀ ਬਾਰੇ ਹੋਰ ਜਾਣਕਾਰੀ ਲਈ ਕਿਰਪਾ ਕਰਕੇ ਬੈਰੀਐਟ੍ਰਿਕ ਰਿਸੋਰਸ ਬੁੱਕ ਦੇ ਪੰਨੇ 21 ਤੋਂ 25 ਵੇਖੋ। ਰੋਜ਼ਾਨਾ 30 ਮਿੰਟ ਦੀਆਂ ਸਰੀਰਕ ਗਤੀਵਿਧੀਆਂ ਵਿੱਚ ਸ਼ਾਮਿਲ ਹੋਣ ਦੀ ਕੋਸ਼ਿਸ਼ ਕਰੋ। ਇਹ ਨਾ ਸਿਰਫ ਭਾਰ ਨੂੰ ਘੱਟ ਰੱਖਣ ਵਿੱਚ ਮਦਦ ਕਰਦਾ ਹੈ, ਸਗੋਂ ਕਈ ਡਾਕਟਰੀ ਲਾਭ ਵੀ ਪ੍ਰਦਾਨ ਕਰਦਾ ਹੈ ਅਤੇ ਤੁਹਾਡੇ ਊਰਜਾ ਦੇ ਪੱਧਰ ਨੂੰ ਸੁਧਾਰਦਾ ਹੈ। ਅਤੇ ਅੰਤ ਵਿੱਚ, ਜੇ ਤੁਸੀਂ ਆਪਣੇ ਆਪ ਨੂੰ ਭਾਵਨਾਤਮਕ ਕਾਰਨਾਂ ਕਰਕੇ ਜਾਂ ਬਿਨਾਂ ਸੋਚੇ ਸਮਝੇ ਖਾਣ ਵਿੱਚ ਰੁੱਝੇ ਹੋਏ ਨੋਟਿਸ ਕਰਦੇ ਹੋ, ਖਾਣੇ ਦੇ ਸਮਿਆਂ ਦੇ ਦੌਰਾਨ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੋ। ਇਹ ਤੁਹਾਨੂੰ ਇਹ ਜਾਣਨ ਦੀ ਆਗਿਆ ਦਿੰਦਾ ਹੈ ਕਿ ਤੁਹਾਡੀ ਪਲੇਟ ਵਿੱਚ ਕੀ ਅਤੇ ਕਿੰਨਾ ਹੈ ਅਤੇ ਜਦੋਂ ਤੁਹਾਡਾ ਪੇਟ ਭਰ ਜਾਂਦਾ ਹੈ ਤਾਂ ਤੁਹਾਨੂੰ ਖਾਣਾ ਬੰਦ ਕਰਨ ਦਿੰਦਾ ਹੈ। ਤੁਸੀਂ ਇਹ ਸਿੱਖਣ ਲਈ ਰਿਸੋਰਸ ਬੁੱਕ ਦੇ ਪੰਨੇ 72 ਤੋਂ 75 ਵੀ ਦੇਖ ਸਕਦੇ ਹੋ ਕਿ ਖਾਣ ਦੇ ਟ੍ਰਿਗਰਾਂ ਦੀ ਪਛਾਣ ਕਿਵੇਂ ਕਰਨੀ ਹੈ ਅਤੇ ਸਾਹਮਣਾ ਕਰਨ ਦੀਆਂ ਸਿਹਤਮੰਦ ਰਣਨੀਤੀਆਂ ਨੂੰ ਕਿਵੇਂ ਲਾਗੂ ਕਰਨਾ ਹੈ। ਜੇ ਤੁਸੀਂ ਆਪਣੇ ਆਪ ਨੂੰ ਭਾਵਨਾਤਮਕ ਕਾਰਨਾਂ ਕਰਕੇ ਜਾਂ ਬਿਨਾਂ ਸੋਚੇ ਸਮਝੇ ਖਾਣ ਵਿੱਚ ਰੁੱਝੇ ਹੋਏ ਪਾਉਂਦੇ ਹੋ, ਤਾਂ ਇਸ ਦੀ ਬਜਾਏ ਇਹਨਾਂ ਵਿੱਚੋਂ ਇੱਕ ਚੀਜ਼ ਅਜ਼ਮਾਉਣ ਬਾਰੇ ਵਿਚਾਰ ਕਰੋ। ਉਦਾਹਰਣ ਲਈ, ਸੈਰ ਲਈ ਜਾਓ, ਗਰਮ ਇਸ਼ਨਾਨ ਕਰੋ ਜਾਂ ਸ਼ਾਵਰ ਲਓ, ਪਾਣੀ ਪੀਓ ਜਾਂ ਹਰਬਲ ਚਾਹ ਦੀ ਚੁਸਕੀ ਲਓ, ਧਿਆਨ ਲਗਾਓ, ਕਿਸੇ ਚੀਜ਼ ਨੂੰ ਮੁੜ ਵਿਵਸਥਿਤ ਕਰੋ ਜਿਵੇਂ ਲੈਪਟਾਪ ਜਾਂ ਕਮਰਾ, ਕੁਝ ਰਚਨਾਤਮਕ ਕਰੋ ਜਿਵੇਂ ਪੇਂਟ, ਸਿਉਣਾ, ਕਰੋਸ਼ੀਆ, ਬੁਣਨਾ, ਬੁਝਾਰਤਾਂ।
ਕਿਸੇ ਦੋਸਤ ਨਾਲ ਗੱਲ ਕਰੋ, ਨਵਾਂ ਸ਼ੌਕ ਸਿੱਖੋ, ਸੰਗੀਤ ਸੁਣੋ, ਕੋਈ ਕਾਮੇਡੀ ਵੇਖੋ। ਇਹ ਰਣਨੀਤੀਆਂ ਭਾਵਨਾਤਮਕ ਲਾਲਸਾਵਾਂ ਨੂੰ ਪੂਰਾ ਕਰਨ ਤੋਂ ਤੁਹਾਡਾ ਧਿਆਨ ਭਟਕਾਉਣ ਦੇ ਯੋਗ ਹੋ ਸਕਦੀਆਂ ਹਨ। ਅਸੀਂ ਬਹੁਤ ਸਾਰੀਆਂ ਬੈਰੀਐਟ੍ਰਿਕ ਜੀਵਨਸ਼ੈਲੀ ਤਬਦੀਲੀਆਂ ਨੂੰ ਕਵਰ ਕੀਤਾ ਹੈ ਜੋ ਤੁਸੀਂ ਹੁਣੇ ਲਾਗੂ ਕਰਨਾ ਸ਼ੁਰੂ ਕਰ ਸਕਦੇ ਹੋ। ਸਰਜਰੀ ਤੋਂ ਬਾਅਦ ਤੱਕ ਲਈ ਉਡੀਕ ਨਾ ਕਰੋ। ਤੁਸੀਂ ਇੱਕ ਯੋਜਨਾ ਬਣਾਉਣ ਅਤੇ ਆਪਣੀ ਪ੍ਰਗਤੀ ਨੂੰ ਟਰੈਕ ਕਰਨ ਵਿੱਚ ਮਦਦ ਕਰਨ ਲਈ ਪੰਨਾ 31 'ਤੇ ਦਿੱਤੀ ਚੈੱਕਲਿਸਟ ਦੀ ਵਰਤੋਂ ਕਰ ਸਕਦੇ ਹੋ। ਬੈਰੀਐਟ੍ਰਿਕ ਸਰਜਰੀ ਕਰਵਾਉਣ ਲਈ ਆਪਣੀ ਵਚਨਬੱਧਤਾ ਨੂੰ ਦਰਸਾਉਣ ਲਈ ਬੈਰੀਐਟ੍ਰਿਕ ਟੀਮ ਨਾਲ ਆਪਣੀਆਂ ਜੀਵਨਸ਼ੈਲੀ ਵਿੱਚ ਤਬਦੀਲੀਆਂ ਬਾਰੇ ਚਰਚਾ ਕਰਨ ਲਈ ਵੀ ਤਿਆਰ ਰਹੋ। ਬੈਰੀਐਟ੍ਰਿਕ ਟੀਮ ਨੇ ਜੀਵਨਸ਼ੈਲੀ ਸੰਬੰਧੀ ਤਬਦੀਲੀਆਂ ਕਰਨ ਵਿੱਚ ਤੁਹਾਡੀ ਮਦਦ ਕਰਨ ਲਈ ਵਾਧੂ ਵੀਡੀਓ ਸਾਧਨ ਵਿਕਸਿਤ ਕੀਤੇ ਹਨ। ਹੋਰ ਵੇਰਵਿਆਂ ਲਈ ਕਿਰਪਾ ਕਰਕੇ ਇਹਨਾਂ ਵੀਡੀਓਜ਼ ਨੂੰ ਦੇਖੋ। ਜੀਵਨਸ਼ੈਲੀ ਅਭਿਆਸ, ਸਿਹਤਮੰਦ ਜੀਵਨਸ਼ੈਲੀ, ਭੋਜਨ ਯੋਜਨਾਬੰਦੀ, ਨਮੀ ਵਾਲਾ ਖਾਣਾ ਪਕਾਉਣਾ, ਖਾਣ ਦੀਆਂ ਤਕਨੀਕਾਂ, ਬੈਰੀਐਟ੍ਰਿਕ ਸਰਜਰੀ ਤੋਂ 1 ਮਹੀਨੇ ਬਾਅਦ। ਉਹ www.hrh.ca/programs/surgery 'ਤੇ ਸਾਡੀ ਸਰਜਰੀ ਦੀ ਵੈੱਬਸਾਈਟ 'ਤੇ ਵੀ ਦੇਖੇ ਜਾ ਸਕਦੇ ਹਨ। ਭਾਰ ਮੁੜ ਕੇ ਵਧਣਾ ਆਮ ਹੈ ਅਤੇ ਉਸ ਦੀ ਉਮੀਦ ਕੀਤੀ ਜਾਂਦੀ ਹੈ। ਸਰਜਰੀ ਤੋਂ 12 ਤੋਂ 18 ਮਹੀਨਿਆਂ ਬਾਅਦ ਭਾਰ ਸਥਿਰ ਹੋ ਜਾਂਦਾ ਹੈ ਅਤੇ ਤੁਹਾਡੇ ਦੁਆਰਾ ਗੁਆਏ ਗਏ ਭਾਰ ਦੇ 5 ਤੋਂ 10% ਨੂੰ ਮੁੜ ਪ੍ਰਾਪਤ ਕਰਨ ਦੀ ਉਮੀਦ ਕੀਤੀ ਜਾ ਸਕਦੀ ਹੈ। ਬੈਰੀਐਟ੍ਰਿਕ ਖੁਰਾਕ ਅਤੇ ਜੀਵਨਸ਼ੈਲੀ ਦੀਆਂ ਸਿਫਾਰਸ਼ਾਂ ਦੀ ਪਾਲਣਾ ਕਰਨ ਨਾਲ ਭਾਰ ਵਧਣ ਨੂੰ ਘੱਟ ਤੋਂ ਘੱਟ ਰੱਖਣ ਅਤੇ ਭਾਰ ਘਟਾਉਣ ਨੂੰ ਕਾਇਮ ਰੱਖਣ ਵਿੱਚ ਮਦਦ ਮਿਲ ਸਕਦੀ ਹੈ। ਬੈਰੀਐਟ੍ਰਿਕ ਮਰੀਜ਼ਾਂ ਵਿੱਚ ਭਾਰ ਮੁੜ ਵਧਣ ਦੇ ਕੁਝ ਆਮ ਕਾਰਨ ਹਨ: ਖਾਲੀ ਕੈਲੋਰੀਆਂ ਜਿਵੇਂ ਕਿ ਜੂਸ, ਸ਼ਰਾਬ, ਸਪੈਸ਼ਲਿਟੀ ਕਾਫੀਆਂ ਪੀਣਾ, ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀਆਂ ਉੱਚ ਚਰਬੀ, ਉੱਚ ਚੀਨੀ ਵਾਲੀਆਂ ਚੋਣਾਂ, ਖਾਣੇ ਸਕਿਪ ਕਰਨਾ ਅਤੇ ਬਹੁਤ ਜ਼ਿਆਦਾ ਸਨੈਕਿੰਗ ਜਾਂ ਚਰਨਾ ਗ੍ਰੇਜ਼ਿੰਗ, ਹਿੱਸਿਆਂ ਦੇ ਵੱਡੇ ਸਾਈਜ਼ ਜਿਨ੍ਹਾਂ ਦਾ ਨਤੀਜਾ ਪਾਊਚ ਦਾ ਖਿੱਚਿਆ ਜਾਣਾ ਹੁੰਦਾ ਹੈ, ਕਸਰਤ ਨਾ ਕਰਨਾ ਅਤੇ ਗਤੀਵਿਧੀ ਦੇ ਸੀਮਿਤ ਪੱਧਰ, ਤੁਹਾਡੀ ਭੁੱਖ ਅਤੇ ਪੇਟ ਭਰਨ ਦੇ ਸੰਕੇਤਾਂ ਵੱਲ ਧਿਆਨ ਨਾ ਦੇਣਾ, ਬਿਨਾਂ ਸੋਚੇ ਸਮਝੇ ਜਾਂ ਭਾਵਨਾਤਮਕ ਕਾਰਨਾਂ ਕਰਕੇ ਖਾਣ ਦੀਆਂ ਆਦਤਾਂ। ਜੇ ਤੁਸੀਂ ਸਰਜਰੀ ਤੋਂ ਬਾਅਦ ਆਪਣਾ ਭਾਰ ਵਧਦਾ ਦੇਖਦੇ ਹੋ ਤਾਂ ਬੈਰੀਐਟ੍ਰਿਕ ਸਿਫਾਰਸ਼ਾਂ ਦੀ ਸਮੀਖਿਆ ਕਰੋ ਅਤੇ ਸਹਾਇਤਾ ਲਈ ਆਪਣੀ ਬੈਰੀਐਟ੍ਰਿਕ ਟੀਮ ਨਾਲ ਗੱਲ ਕਰੋ।
ਸੋ ਇਸ ਸੈਸ਼ਨ ਨੂੰ ਖਤਮ ਕਰਨ ਤੋਂ ਪਹਿਲਾਂ ਕੁਝ ਅੰਤਿਮ ਵਿਚਾਰ। ਬੈਰੀਐਟ੍ਰਿਕ ਸਰਜਰੀ ਕੋਈ ਡਾਈਟ ਨਹੀਂ ਹੈ। ਇਸ ਨਾਲ ਜੁੜੀਆਂ ਗੰਭੀਰ ਪੇਚੀਦਗੀਆਂ ਅਤੇ ਜੋਖਮ ਹਨ। ਲੰਮੇ ਸਮੇਂ ਤੱਕ ਭਾਰ ਘਟਾਉਣ ਲਈ ਮਰੀਜ਼ ਨੂੰ ਜੀਵਨਸ਼ੈਲੀ ਅਤੇ ਖੁਰਾਕ ਸੰਬੰਧੀ ਸਿਫਾਰਸ਼ਾਂ, ਜਿਵੇਂ ਕਿ ਸਿਹਤਮੰਦ ਭੋਜਨ ਯੋਜਨਾ ਦਾ ਪਾਲਣ ਕਰਨਾ, ਆਪਣੀ ਸਮਰੱਥਾ ਅਨੁਸਾਰ ਨਿਯਮਿਤ ਤੌਰ 'ਤੇ ਕਸਰਤ ਕਰਨ, ਤਣਾਅ ਅਤੇ ਸਮੇਂ ਦਾ ਪ੍ਰਬੰਧਨ ਕਰਨ ਦੇ ਯੋਗ ਹੋਣਾ ਅਤੇ ਲਾਲਸਾਵਾਂ ਅਤੇ ਭਾਵਨਾਤਮਕ ਭੋਜਨ ਦਾ ਪ੍ਰਬੰਧਨ ਕਰਨਾ ਚਾਹੀਦਾ ਹੈ। ਰਿਸੋਰਸ ਬੁੱਕ ਅਤੇ ਆਨਲਾਈਨ ਵੀਡੀਓਜ਼ ਦੀ ਸਮੀਖਿਆ ਕਰਨ ਤੋਂ ਬਾਅਦ ਇਸ ਬਾਰੇ ਸੋਚੋ ਕਿ ਕੀ ਸਰਜਰੀ ਤੁਹਾਡੇ ਲਈ ਸਹੀ ਚੋਣ ਹੈ? ਕੀ ਤੁਸੀਂ ਜ਼ਿੰਦਗੀ ਭਰ ਲਈ ਇਹ ਕਰ ਸਕਦੇ ਹੋ? ਸਫਲਤਾ ਲਈ ਤੁਹਾਡੀਆਂ ਰੁਕਾਵਟਾਂ ਕੀ ਹਨ? ਕੀ ਮੈਂ ਬੈਰੀਐਟ੍ਰਿਕ ਸਰਜਰੀ ਦਾ ਖਰਚਾ ਬਰਦਾਸ਼ਤ ਕਰ ਸਕਦਾ ਜਾਂ ਸਕਦੀ ਹਾਂ? ਇਹ ਸੁਨਿਸ਼ਚਿਤ ਕਰੋ ਕਿ ਤੁਸੀਂ ਆਪਣੇ ਲਈ ਇੱਕ ਸੂਚਿਤ ਫੈਸਲਾ ਲੈ ਰਹੇ ਹੋ ਅਤੇ ਇਹ ਸਮਝਦੇ ਹੋ ਕਿ ਬੈਰੀਐਟ੍ਰਿਕ ਸਰਜਰੀ ਤੁਹਾਡੇ ਜੀਵਨ ਦੀ ਗੁਣਵੱਤਾ 'ਤੇ ਕੀ ਪ੍ਰਭਾਵ ਪਾਉਂਦੀ ਹੈ। ਸਰਜਰੀ ਤੋਂ ਬਾਅਦ ਮੈਨੂੰ ਕਿਸ ਕਿਸਮ ਦੇ ਖਾਣ ਦੇ ਪੈਟਰਨਾਂ ਦੀ ਪਾਲਣਾ ਕਰਨੀ ਪਵੇਗੀ? ਸਰਜਰੀ ਤੋਂ ਬਾਅਦ ਮੈਨੂੰ ਕਿਹੜੇ ਪੌਸ਼ਟਿਕ ਤੱਤਾਂ ਨੂੰ ਤਰਜੀਹ ਦੇਣੀ ਪਵੇਗੀ? ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਖਾਣ ਦੀਆਂ ਕੁਝ ਤਕਨੀਕਾਂ ਕੀ ਹਨ? ਕੁਝ ਜੀਵਨਸ਼ੈਲੀ ਅਤੇ ਖੁਰਾਕ ਸੰਬੰਧੀ ਤਬਦੀਲੀਆਂ ਕੀ ਹਨ ਜੋ ਮੈਂ ਹੁਣੇ ਕਰਨੀਆਂ ਸ਼ੁਰੂ ਕਰ ਸਕਦਾ ਜਾਂ ਸਕਦੀ ਹਾਂ? ਕੁਝ ਸੰਭਾਵੀ ਚੁਣੌਤੀਆਂ ਜਾਂ ਰੁਕਾਵਟਾਂ ਕੀ ਹਨ ਜਿਨ੍ਹਾਂ ਦਾ ਮੈਨੂੰ ਸਾਹਮਣਾ ਕਰਨਾ ਪੈ ਸਕਦਾ ਹੈ? ਇਹ ਯਕੀਨੀ ਬਣਾਉਣ ਲਈ ਇਸ ਗਿਆਨ ਜਾਂਚ ਦੀ ਵਰਤੋਂ ਕਰੋ ਕਿ ਤੁਸੀਂ ਬੈਰੀਐਟ੍ਰਿਕ ਜੀਵਨਸ਼ੈਲੀ ਵਿੱਚ ਤਬਦੀਲੀਆਂ ਨੂੰ ਸਮਝਦੇ ਹੋ। ਨਾਲ ਹੀ ਸਰਜਰੀ ਬਾਰੇ ਆਪਣੇ ਫੈਸਲੇ ਅਤੇ ਕੀ ਇਹ ਤੁਹਾਡੇ ਲਈ ਉਚਿਤ ਹੈ ਤੇ ਵਿਚਾਰ ਕਰਨ ਲਈ ਇਸ ਮੌਕੇ ਦੀ ਵਰਤੋਂ ਕਰੋ। ਤੁਸੀਂ ਮਰੀਜ਼ ਜਾਣਕਾਰੀ ਸੈਸ਼ਨ ਦਾ ਚੌਥਾ ਮੋਡਿਊਲ ਪੂਰਾ ਕਰ ਲਿਆ ਹੈ। ਕਿਰਪਾ ਕਰਕੇ ਭਾਗ ਪੰਜਵਾਂ, ਆਪਣੀਆਂ ਅਪਾਇੰਟਮੈਂਟਾਂ ਜਾਂ ਵਿਜ਼ਿਟਾਂ ਲਈ ਤਿਆਰੀ ਕਰਨਾ ਤੇ ਅੱਗੇ ਵਧੋ।